ਹਾਂਜੀ ਡਾਕਟਰਾਂ ਵੱਲੋਂ ਆਈ ਰਿਪੋਰਟ ਵਿੱਚ ਗੰਭੀਰ ਚਿੰਤਾ ਰਾਜਵੀਰ ਦੀ ਮਾਂ ਅਤੇ ਰਾਜਵੀਰ ਦੀ ਵਾਈਫ ਬੇਟੇ ਨੂੰ ਲੈ ਕੇ ਹੋਏ ਚਿੰਤਿਤ ਕੀ ਆਇਆ ਇਹੋ ਜਿਹਾ ਰਿਪੋਰਟ ਵਿੱਚ ਜੋ ਰਾਜਵੀਰ ਦੀ ਫੈਮਿਲੀ ਨੂੰ ਡਰਾ ਦਿੱਤਾ ਜਾਣੋ ਕੀ ਹੈ ਇਸ ਰਿਪੋਰਟ ਵਿੱਚ ਬਣੇ ਰਹੋ ਸਾਡੇ ਚੈਨਲ ਨਾਲ ਅਤੇ ਜੇਕਰ ਇਸ ਚੈਨਲ ਤੇ ਨਵੇਂ ਹੋ ਇਸ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਅਤੇ ਕਰ ਲਓ ਲਾਈਕ ਅਤੇ ਕਮੈਂਟਾਂ ਵਿੱਚ ਰਾਜਵੀਰ ਜਵੰਦਾ ਦੀ ਫੈਮਿਲੀ ਲਈ ਬਾਏ ਗੁਰੂ ਜ਼ਰੂਰ ਲਿਖੋ ਹਾਂਜੀ ਸਤਿ ਸ੍ਰੀ ਅਕਾਲ ਦੋਸਤੋ ਸਵਾਗਤ ਹੈ ਤੁਹਾਡਾ ਆਪਣੇ ਮਨਪਸੰਦ ਚੈਨਲ ਉੱਤੇ ਜਿੱਥੇ ਅਸੀਂ ਲੈ ਕੇ ਆਉਂਦੇ ਆਂ ਪੰਜਾਬ ਦੀਆਂ ਉਹ ਖਬਰਾਂ ਜਿਹੜੀਆਂ ਸਿਰਫ ਸੁਣਨ ਵਾਲਿਆਂ ਦੇ ਕੰਨਾਂ 'ਚ ਨਹੀਂ ਸਿੱਧਾ ਦਿਲ 'ਚ ਵੱਸ ਜਾਂਦੀਆਂ ਨੇ ਅੱਜ ਦੀ ਖਬਰ ਹੈ ਉਹ ਸ਼ਖਸੀਅਤ ਨਾਲ ਜੁੜੀ ਹੋਈ ਪੰਜਾਬੀ 뮤직 ਇੰਡਸਟਰੀ ਨੂੰ ਅਣਗਿਣਿਤ ਯਾਦਾ ਦਿੱਤੀਆਂ ਰਾਜਵੀਰ ਜਵੰਦਾ ਨੇ ਦੋਸਤੋ ਰਾਜਵੀਰ ਜਵੰਦਾ ਦੀ ਮੌਤ ਤੋਂ ਬਾਅਦ ਸਭ ਤੋਂ ਵੱਧ ਜਿਸ ਚਿਹਰੇ ਤੇ ਦੁੱਖ ਤੇ ਚੁੱਪ ਤੇ ਖਾਲੀਪਨ ਦਿਸ ਰਿਹਾ ਸੀ ਉਹ ਹੈ ਰਾਜਵੀਰ ਜਵੰਦਾ ਦਾ ਬੇਟਾ ਦਿਲਵਾਗ ਸਿੰਘ ਕੁਝ ਦਿਨ ਪਹਿਲਾਂ ਇੱਕ ਤਸਵੀਰ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਜਿਸ ਵਿੱਚ ਰਾਜਵੀਰ ਜਵੰਦਾ ਦਾ ਬੇਟਾ ਆਪਣੇ ਪਿਤਾ ਦੀ ਤਸਵੀਰ ਦੇ ਕੋਲ ਬੈਠਾ ਦਿਸ ਰਿਹਾ ਹੈ ਹੱਥ ਵਿੱਚ ਉਹੀ ਮਾਈਕ ਲੈ ਕੇ ਜੋ ਰਾਜਵੀਰ ਨੇ ਆਪਣੇ ਪਹਿਲੇ ਸ਼ੋਅ ਤੇ ਵਰਤਿਆ ਸੀ ਲੋਕਾਂ ਨੇ ਕਮੈਂਟਾਂ ਵਿੱਚ ਲਿਖਿਆ ਜਦੋਂ ਪਿਤਾ ਨੇ ਸੰਗੀਤ ਰਾਹੀਂ ਦਿਲ ਜਿੱਤਿਆ ਲੱਗਦਾ ਬੇਟਾ ਵੀ ਉਹੀ ਰਸਤਾ ਚੁਣੇਗਾ ਪਰ ਸਭ ਤੋਂ ਇਮੋਸ਼ਨਲ ਮੂਮੈਂਟ ਉਹੀ ਸੀ ਜਦੋਂ ਰਾਜਵੀਰ ਦੀ ਮਾਤਾ ਨੇ ਕਿਹਾ ਮੇਰਾ ਪੋਤਾ ਹਰ ਰੋਜ਼ ਪੁੱਛਦਾ ਹੈ ਪਾਪਾ ਕਦੋਂ ਆਉਣਗੇ ਸਟੇਜ ਤੇ ਹਾਲਾਂਕਿ ਡਾਕਟਰਾਂ ਮੁਤਾਬਿਕ ਬੱਚਾ ਹੌਲੀ-ਹੌਲੀ ਠੀਕ ਤਾਂ ਹੋ ਰਿਹਾ ਹੈ ਪਰ ਮਨੋਂ ਉਹ ਅੱਜ ਵੀ ਪਾਪਾ ਦੀ ਯਾਦ ਵਿੱਚ ਡੁੱਬਿਆ ਹੋਇਆ ਹੈ ਸਕੂਲ ਦੇ ਸਾਥੀਆਂ ਨੇ ਵੀ ਦੱਸਿਆ ਉਹ ਅਕਸਰ ਰਾਜਵੀਰ ਦੇ ਗੀਤ ਹੌਲੀ-ਹੌਲੀ ਗੁੰਗਣਾਉਂਦਾ ਰਹਿੰਦਾ ਹੈ ਉਹੀ ਆਵਾਜ਼ ਉਹੀ ਅੰਦਾਜ਼ ਜਿਵੇਂ ਰਾਜਵੀਰ ਦੁਬਾਰਾ ਉੱਠਿਆ ਹੋਵੇ ਸੱਚੇ ਕਲਾਕਾਰ ਸੱਚੇ ਪਿਤਾ ਕਦੇ ਮਰਦੇ ਨਹੀਂ ਉਹ ਆਪਣੀ ਝਲਕ ਬੱਚਿਆਂ 'ਚ ਛੱਡ ਜਾਂਦੇ ਹਨ ਹਨ ਰਾਜਵੀਰ ਜਵੰਦਾ ਦਾ ਬੇਟਾ ਅੱਜ ਪੰਜਾਬ ਲਈ ਉਮੀਦ ਦੀ ਨਵੀਂ ਕਿਰਨ ਹੈ ਕੌਣ ਜਾਣਦਾ ਹੈ ਆਉਣ ਵਾਲੇ ਸਾਲ ਵਿੱਚ ਉਹ ਆਪਣੇ ਪਿਤਾ ਵਾਂਗ ਸਟੇਜ ਤੇ ਖੜਾ ਹੋਵੇ ਤੇ ਦੁਬਾਰਾ ਰਾਜਵੀਰ ਜਵੰਦਾ ਦਾ ਨਾਮ ਗੂੰਜੇ ਦੋਸਤੋ ਰਾਜਵੀਰ ਜਵੰਦਾ ਸਿਰਫ ਇੱਕ ਗਾਇਕ ਨਹੀਂ ਬਲਕਿ ਪੰਜਾਬ ਦਾ ਸ਼ੇਰ ਸੀ 35 ਸਾਲ ਦੀ ਉਮਰ ਵਿੱਚ ਉਹ ਪੰਜਾਬ ਪੁਲਿਸ ਵਿੱਚ ਅਧਿਕਾਰੀ ਰਿਹਾ ਜਿਸ ਵਿੱਚ ਉਸਨੇ ਪੰਜਾਬ ਪੁਲਿਸ ਦੇ ਪੂਰੀ ਸੇਵਾ ਕੀਤੀ ਅਤੇ ਆਪਣੀ ਡਿਊਟੀ ਦਿলো ਨਿਭਾਈ। ਉਹਨੂੰ ਗਾਇਕੀ ਦਾ ਬਹੁਤ ਜ਼ਿਆਦਾ ਸ਼ੌਂਕ ਹੋਣ ਕਰਨਾ ਉਸਨੇ ਆਪਣੇ ਪੁਲਿਸ ਦੀ ਜੌਬ ਚੋਂ ਬਚਾਏ ਪੈਸਿਆਂ ਨਾਲ ਇੱਕ ਕੈਸਟ ਕੱਢੀ ਅਤੇ ਉਹਦਾ ਪਹਿਲਾ ਗਾਣਾ ਕੁਝ ਐਨਾ ਸੁਪਰ ਹਿੱਟ ਰਿਹਾ। ਉਹ ਦਿਨੋਂ ਦਿਨ ਤਰੱਕੀ ਕਰਦਾ ਗਿਆ ਤੇ ਦਿਨੋਂ ਦਿਨੀ ਪੰਜਾਬ ਦਾ ਫੇਵਰੇਟ ਸਿੰਗਰ ਬਣ ਗਿਆ ਮਿੱਟੀ ਨਾਲ ਫਰੋਲ ਜੋਗਿਆ ਇਹ ਗੀਤ ਤਾਂ ਪੰਜਾਬ ਸੱਭਿਆਚਾਰ ਨੂੰ ਦਰਸਾਉਂਦਾ ਹੈ ਅਤੇ ਪੰਜਾਬ ਦੀ ਖੂਬਸੂਰਤੀ ਨੂੰ ਵੀ ਦਿਖਾਉਂਦਾ ਹੈ ਇਸੇ ਲਈ ਤਾਂ ਹਾਸੇ ਤੋਂ ਬਾਅਦ ਪੂਰਾ ਪੰਜਾਬ ਸੋਗ ਵਿੱਚ ਡੁੱਬ ਗਿਆ ਰਾਜਵੀਰ ਦੇ ਪਿਤਾ ਜੀ ਪਹਿਲੇ ਹੀ ਚਲੇ ਗਏ ਸਨ ਹੁਣ ਤਾਂ ਉਹਨਾਂ ਦੀ ਮਾਂ ਅਤੇ ਰਾਜਵੀਰ ਦੀ ਪਤਨੀ ਅਤੇ ਉਹਨਾਂ ਦੇ ਦੋ ਬੱਚੇ ਇਕੱਲੇ ਰਹਿ ਗਏ ਹਨ ਪਰ ਦੋਸਤਾਂ ਨੇ ਉਹਨਾਂ ਦਾ ਸਾਥ ਨਹੀਂ ਛੱਡਿਆ ਅਤੇ ਆਪਣੀ ਯਾਰੀ ਦੀ ਮਿਸਾਲ ਖੜੀ ਕੀ ਕੋਣ-ਕੋਣ ਨੇ ਚਾਰ ਕਲਾਕਾਰ ਆਓ ਤੁਹਾਨੂੰ ਦੱਸਦੇ ਆਂ ਕਨਵਰ ਗਰੇਵਾਲ ਕੁਲਵਿੰਦਰ ਵਿੱਲਾ ਜਸ ਬਾਜਵਾ ਮਨਕਿਰਤ ਔਲਖਾ ਤੇ ਰਣਜੀਤ ਬਾਵਾ ਨੇ ਵਾਦਾ ਕੀਤਾ ਰਾਜਵੀਰ ਦੇ ਬੁੱਕ ਸ਼ੋਅ ਅਸੀਂ ਪੰਜੋ ਕਰਾਂਗੇ ਅਤੇ ਜਿੰਨੇ ਵੀ ਪੈਸੇ ਸ਼ੋਅ ਤੋਂ ਆਉਣਗੇ ਉਹ ਸਾਰੇ ਦੇ ਸਾਰੇ ਫੈਮਿਲੀ ਨੂੰ ਦਿੱਤੇ ਜਾਣਗੇ ਤਾਂ ਕਿ ਬੱਚਿਆਂ ਦਾ ਭਵਿੱਖ ਸੁਰੱਖਿਤ ਹੋ ਸਕੇ ਜਸ ਬਾਜਵਾ ਨੇ ਪਹਿਲਾ ਸ਼ੋਅ ਕਰਦੇ ਆਪਣੇ ਸ਼ੋਅ ਦੇ ਸਾਰੇ ਪੈਸੇ ਅਸਵਿੰਦਰ ਕੌਰ ਨੂੰ ਲਿਆ ਕੇ ਦਿੱਤੇ ਆਹ ਹੁੰਦੀ ਹੈ ਅਸਲੀ ਯਾਰੀ ਜੇ ਤੁਸੀਂ ਵੀ ਰਾਜਵੀਰ ਜਵੰਦਾ ਨੂੰ ਦਿਲੋਂ ਯਾਦ ਕਰਦੇ ਹੋ ਤਾਂ ਵੀਡੀਓ ਨੂੰ ਲਾਈਕ ਕਰੋ ਕਮੈਂਟਾਂ 'ਚ ਲਿਖੋ ਰਾਜਵੀਰ ਜਵੰਦਾ ਸਦਾ ਦਿਲਾ 'ਚ ਜਿਉਂਦਾ ਰਹੇਗਾ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ ਧੰਨਵਾਦ ਜੀ